ਖੁੱਲ੍ਹਾ ਵਿਹੜਾ, ਜਿੱਥੇ ਬਾਬੇ ਨਾਨਕ ਬਾਰੇ ਸੋਝੀ ਬਖਸ਼ਿਸ਼ ਕਰਦੀ ਸੀ, ਉੱਥੇ ਸਰੀਰਕ ਕਸਰਤ ਵੀ ਕਰਾਉਂਦੀ। ਗੀਟੇ ਖੇਡਦੀਆਂ ਕੁੜੀਆਂ ਗਾਉਂਦੀਆਂ, ਥਾਲ ਪਾਵਾਂ, ਥਾਲ ਪਾਵਾਂ, ਗਲ ਮੋਤੀਆਂ ਦਾ ਹਾਰ ਪਾਵਾਂ, ਹਾਰ ਮੇਰਾ ਹਿੱਲੇ ਜੁੱਲੇ, ਬਾਰੀ ਵਿੱਚ ਬੰਬੀਹਾ ਬੋਲੇ। ਅਣਜਾਣੇ ਵਿੱਚ ਹੀ ਸਾਨੂੰ ਗਿਣਤੀ ਸਿਖਾ ਜਾਂਦੀ ਸੀ। ਸਮਾਂ ਬਦਲ ਗਿਆ, ਸਾਡੀ ਬੋਲੀ ਤੇ ਗੱਲਬਾਤ ਕਰਨ ਦਾ ਤਰੀਕਾ ਵੀ ਬਦਲਦਾ ਜਾ ਰਿਹਾ ਹੈ। ਇਹਨਾਂ ਸਭ ਕਰਕੇ ਸਾਡੀਆਂ ਲੋਕ ਖੇਡਾਂ ਸਾਡੇ ਚੇਤਿਆਂ ਵਿੱਚੋਂ ਵਿਸਰ ਰਹੀਆਂ ਨੇ। ਇਹਨਾਂ ਨੂੰ ਖੇਡਣਾ ਤਾਂ ਕੀ, ਅਸੀਂ ਇਹਨਾਂ ਦੇ ਨਾਂ ਤੱਕ ਵੀ ਨਹੀਂ ਜਾਣਦੇ। ਹਾਜ਼ਰੀਨ ਸਭਾ ਵਿੱਚ ਬੈਠੇ ਨਵੀਂ ਪੀੜ੍ਹੀ ਦੇ ਮੁੰਡੇ ਕੁੜੀਓ, ਜਰਾ ਹੱਥ ਖੜ੍ਹਾ ਕਰਕੇ ਤਾਂ ਦੱਸਿਓ, ਤੁਹਾਡੇ ਵਿੱਚੋਂ ਕਿੰਨਿਆਂ ਨੇ ਖਿੱਦੋ ਖੂੰਡੀ ਖੇਡੀ ਹੈ? ਖੇਡਣੀ ਤਾਂ ਦੂਰ ਦੀ ਗੱਲ ਰਹੀ, ਮੇਰੇ ਖਿਆਲ ਵਿੱਚ ਬਹੁਤਿਆਂ ਨੂੰ ਤਾਂ ਖਿੱਦੋ ਖੂੰਡੀ ਦੇ ਅਰਥ ਵੀ ਨਹੀਂ ਪਤਾ ਹੋਣੇ। ਲੋਕ ਖੇਡਾਂ ਨੂੰ ਸਾਡੇ ਵਡੇਰਿਆਂ ਨੇ ਇੰਜ ਵਿਉਂਤਿਆ ਕਿ ਜਿਉਂ-ਜਿਉਂ ਬੱਚਾ ਵੱਡਾ ਹੁੰਦਾ ਜਾਵੇ, ਉਹ ਜ਼ਿੰਦਗੀ ਵਿੱਚ ਆਉਣ ਵਾਲੀਆਂ ਮੁਸੀਬਤਾਂ ਦੇ ਨਾਲ ਟਾਕਰਾ ਕਰਨ ਲਈ ਤਿਆਰ ਹੋ ਸਕੇ। ਜਿਵੇਂ ਲੂੜ ਪਿਆਣੀ ਦੁਸ਼ਮਣ ਤੋਂ ਲੁੱਟ ਦਾ ਮਾਲ ਖੋਹ ਕੇ ਭੱਜਣ ਦੀ ਸਿਖਲਾਈ ਦਿੰਦੀ ਸੀ। ਕੋਟਲਾ ਛਪਾਕੀ ਜਾਗਦੇ ਰਹਿਣ ਦਾ ਸੁਨੇਹਾ ਦਿੰਦੀ ਸੀ, ਜੇ ਸੌਂ ਗਏ, ਲੁੱਟੇ ਤੇ ਕੁੱਟੇ ਜਾਓਗੇ। ਭੰਡਾ ਭੰਡਾਰੀਆ ਬੱਚਿਆਂ ਨੂੰ ਜ਼ਿੰਮੇਵਾਰੀਆਂ ਦਾ ਅਹਿਸਾਸ ਕਰਾਉਣ ਦਾ ਵਧੀਆ ਸਾਧਨ ਸੀ। ਜਿੱਥੇ ਬਾਂਦਰ ਕਿੱਲਾ ਮਜ਼ਬੂਤ ਕਿਲਾਬੰਦੀ ਦੀ ਸਮਝ ਪੈਦਾ ਕਰਦਾ ਸੀ, ਉੱਥੇ ਆਪਣੀ ਜਾਨ ਤੇ ਮਾਲ ਦੀ ਰਾਖੀ ਕਰਨ ਦੀ ਸਮਰੱਥਾ ਪੈਦਾ ਕਰਦਾ ਸੀ। ਸੌਂਚੀ ਪੱਕੀ ਦੁਸ਼ਮਣ ਨੂੰ ਸਿੱਧਾ ਮੱਥੇ ਟੱਕਰਨ ਦੀ ਕਲਾ ਸਿਖਾਉਂਦੀ ਸੀ। ਕਬੱਡੀ ਮਨ ਪਰਚਾਵੇ ਦੇ ਨਾਲ-ਨਾਲ ਇਕੱਠੇ ਹੋ ਕੇ ਦੁਸ਼ਮਣ ਨੂੰ ਚਿੱਤ ਕਰਨ ਦਾ ਹੁਨਰ ਸਿਖਾਉਂਦੀ ਸੀ। ਆਓ, ਬੱਚਿਆਂ ਦੇ ਸਰਬਪੱਖੀ ਵਿਕਾਸ ਲਈ ਸਾਡੀਆਂ ਗੁਆਚ ਰਹੀਆਂ ਲੋਕ ਖੇਡਾਂ ਨੂੰ ਮੁੜ ਜਿਉਂਦਾ ਕਰੀਏ। ਅੰਨ੍ਹਾ ਝੋਟਾ ਡੰਡਾ, ਰੁਕਦਾਈਆਂ, ਦੁੱਕੜੇ ਤੇ ਚੋਰ ਸਿਪਾਹੀ, ਥਾਲ, ਪੀੜ ਪਲਾਂਗੜ, ਪਿੱਠੂ ਤੇ ਕਿੱਕਲੀ ਭਾਈ, ਨੀਲੀ ਘੋੜੀ ਦਾ ਸਵਾਰ, ਪੀਚੋ ਬੱਕਰੀ, ਗੁੱਡੀਆਂ ਪਟੋਲੇ, ਅੱਡੀ ਟੱਪਾ ਤੇ ਮੁਗਲੀਆਂ ਫੇਰ ਭਾਲੀਏ। ਆਜੋ, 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 ਗੁੱਲੀ ਡੰਡੇ ਦੀ ਇੱਕ ਬਾਜੀ ਲਾ ਲਈਏ।